ਬੀਤੇ ਲੰਮੇ ਸਮੇਂ ਤੋਂ ਬੈਰਾਜ ਪ੍ਰੋਜੈਕਟ ਦੇ ਕੰਮ ਦੇ ਚਲਦੇ ਨਹਿਰਾਂ ਦੇ ਵਿੱਚ ਪਾਣੀ ਨਹੀਂ ਛੱਡਿਆ ਗਿਆ ਸੀ ਤੇ ਇਸ ਕਾਰਨ ਪਠਾਨਕੋਟ ਜ਼ਿਲ੍ਹੇ ਦੀਆਂ ਜ਼ਿਆਦਾਤਰ ਨਹਿਰਾਂ ਸੁੱਕੀਆਂ ਪਈਆਂ ਸੀ। ਲੇਕਿਨ ਜਦੋਂ ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਿਆ ਗਿਆ ਤਾਂ ਪਾਣੀ ਦੇ ਵਹਾਅ ਦੇ ਨਾਲ ਇੱਕ ਲਾਸ਼ ਯੂਬੀਡੀਸੀ ਦੇ ਵਿੱਚ ਵਗਦੀ ਹੋਈ ਸੁਜਾਨਪੁਰ ਦੇ ਪੁਲ ਨੰਬਰ 5 ਦੇ ਨੇੜੇ ਪਹੁੰਚੀ, ਜਿੱਥੇ ਸਥਾਨਕ ਲੋਕਾਂ ਵੱਲੋਂ ਲਾਸ਼ ਨੂੰ ਪਾਣੀ ਵਿੱਚੋਂ ਬਾਹਰ ਕੱਢਿਆ ਗਿਆ ਤੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਜਿਉਂ ਹੀ ਇਸ ਦੀ ਸੂਚਨਾ ਉਹਨਾਂ ਨੂੰ ਮਿਲੀ ਤਾਂ ਉਹਨਾਂ ਵੱਲੋਂ ਘਟਨਾ ਸਥਾਨ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਤੇ ਇਸ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਤੇ ਲਾਸ਼ ਦੀ ਜੇਬ ਦੇ ਵਿੱਚੋਂ ਇੱਕ ਮੋਬਾਈਲ ਫੋਨ ਬਰਾਮਦ ਹੋਇਆ ਹੈ, ਜਿਸ ਦੀ ਮਦਦ ਦੇ ਨਾਲ ਵਾਰਸਾਂ ਤੱਕ ਪਹੁੰਚ ਕੀਤੀ ਜਾ ਸਕੇਗੀ।
ਤੇ ਥਾਣੇ ਹਾਜ਼ਰ ਸੀ ਤੇ ਸਾਨੂੰ ਇਤਲਾਹ ਮਿਲੀ ਹੈ ਵੀ ਕਿ ਇੱਕ ਡੈੱਡ ਬੋਡੀ ਇੱਥੇ ਨਹਿਰ ਦੇ ਵਿੱਚ ਪਾਣੀ ਛੱਡਿਆ ਤੇ ਡੈੱਡ ਬੋਡੀ ਆਈ ਹੈ ਜੋ ਪਬਲਿਕ ਨੇ ਬਾਹਰ ਕੱਢ ਕੇ ਰੱਖੀ ਹੈ ਤੇ ਉਹ ਆਇਆ, ਹੁਣ ਅਜੇ ਸ਼ਨਾਖਤ ਨਹੀਂ ਹੋਈ ਤੇ ਵੈਰੀਫਾਈ ਕਰਦੇ ਪਏ ਆ।
ਕੋਈ ਡਾਕੂਮੈਂਟ ਵਗੈਰਾ ਮਿਲਿਆ ਜੀ ਇੱਥੇ?
ਡਾਕੂਮੈਂਟ ਕੋਈ ਨਹੀਂ, ਇੱਕ ਮੋਬਾਈਲ ਹੈਗਾ ਆਪਣੇ ਸੈਮਸੰਗ ਦਾ, ਇਹਨਾਂ ਕੋਲ ਪਾਣੀ 'ਚ ਡੁੱਬਿਆ ਤੇ ਸ਼ਾਇਦ ਉਹ 'ਚੋਂ ਕੋਈ ਸਿਮ ਵਗੈਰਾ ਬਾਹਰ ਕੱਢ ਕੇ ਤੇ ਕੋਈ ਸਾਨੂੰ ਕਨੈਕਟ ਮਿਲ ਜਾਵੇ। ਹਾਂਜੀ।
ਤੇ ਹੁਣ ਡੈੱਡ ਬੋਡੀ ਡੈੱਡ ਹਾਊਸ ਰੱਖੀ ਜਾਵੇਗੀ?
ਡੈੱਡ ਬੋਡੀ ਆਪਾਂ ਡੈੱਡ ਹਾਊਸ 'ਚ ਰੱਖਾਂਗੇ ਸ਼ਨਾਖਤ ਲਈ ਜੀ। ਹਾਂਜੀ, ਜੇ ਵਾਰਸ ਕੋਈ ਮਿਲ ਗਿਆ ਤੇ ਫਿਰ ਦੇਖਦੇ ਹਾਂ।
ਠੀਕ ਹੈ।
ਕਿੰਨੇ ਦੇਰ ਤੱਕ ਰੱਖੀ ਜਾਈ ਹੈ?
ਇਹ 72 ਘੰਟੇ ਲਈ ਰੱਖੀ ਜਾਂਦੀ ਹੈ, ਪਰ ਚਲੋ ਸਾਨੂੰ ਕਨੈਕਟ ਮਿਲ ਹੀ ਜਾਣਾ ਕੋਈ ਨਾ ਕੋਈ, ਇਹਦਾ ਮੋਬਾਈਲ ਤੋਂ ਸਾਨੂੰ ਪਤਾ ਲੱਗ ਜਾਏਗਾ।
ਫਿਲਹਾਲ ਮ੍ਰਿਤਕ ਦੇਹ ਨੂੰ 72 ਘੰਟੇ ਦੇ ਲਈ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰੱਖਿਆ ਗਿਆ ਹੈ ਤੇ ਪੁਲਿਸ ਜਾਂਚ ਤੋਂ ਬਾਅਦ ਸਾਫ਼ ਹੋ ਸਕੇਗਾ ਕਿ ਆਖਰ ਮ੍ਰਿਤਕ ਦੀ ਮੌਤ ਕਿਵੇਂ ਹੋਈ ਹੈ। Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।